ਸਭ ਤੋਂ ਪਹਿਲਾਂ ਜਿਵੇਂ ਵੀ মিডিਆ ਮੰਚ ਨੂੰ ਤੁਸੀਂ ਰਿਪਰੈਜ਼ੈਂਟ ਕਰਦੇ ਹੋ ਪ੍ਰਤੀਨਿਧਤਾ ਕਰਦੇ ਹੋ ਸ਼ਾਇਦ ਸੋਸ਼ਲ ਮੀਡੀਆ ਚਾਹੇ ਪ੍ਰਿੰਟ ਮੀਡੀਆ ਚਾਹੇ ਇਲੈਕਟ੍ਰੋਨਿਕ ਮੀਡੀਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਅੱਜ ਇੱਕ ਘਾਸ ਸਕਨਫਰਸ ਦਿਵਿਚ ਕੁਝ ਆਉਣ ਵਾਲੇ ਦਿਨਾਂ ਦੀ ਜਿਹੜੀ ਗਵਰਨਮੈਂਟ ਦੀ ਪਲੈਨਿੰਗ ਹੈ ਹੜ੍ਹਾਂ ਨਾਲ ਲੇਟਡ ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦੇਣੀ ਹੈ ਬਹੁਤ ਸਾਰੇ ਇਲਾਕਿਆਂ ਚ ਹੜ੍ਹਾਂ ਦਾ ਪਾਣੀ ਹੁਣ ਉਤਰ ਚੁੱਕਿਆ ਪਰ ਬਹੁਤ ਸਾਰੀ ਮਿੱਟੀ ਸਿਲਟ ਕਹਿੰਦੇ ਨੇ ਜਿਹਨੂੰ ਤੇ ਗੰਦਗੀ ਜਿਹੜੀ ਹੈ ਉਹ ਕਸਬਿਆਂ ਤੇ ਪਿੰਡਾਂ ਤੇ ਵਾਰਡਾਂ ਦੇ ਵਿੱਚ ਇਹੜੀ ਹੈ ਉਹ ਫੈਲੀ ਹੋਈ ਹੈ ਜਨ ਜੀਵਨ ਨੂੰ ਲਈ ਤੇ ਲਿਆਉਣ ਵਾਸਤੇ ਅਸੀਂ ਵੱਡੇ ਪੱਦਰ ਤੇ ਸਫਾਈ ਮੈਂ ਸ਼ੁਰੂ ਕਰ ਰਹੇ ਹਾਂ ਜਿਹਦੇ ਚ ਹੜਾ ਦਾ ਪ੍ਰਭਾਵਿਤ ਲਗਭਗ 2300 ਪਿੰਡ ਤੇ ਵਾੜ ਇਸ ਸਫਾਈ ਮੈਂ ਮਦਦ ਦੇ ਦਿਨ ਅਸੀਂ ਪਹਿਲਾਂ ਲੈ ਜਾਣਗੇ ਹਰੇਕ ਪਿੰਡ ਦੇ ਵਿੱਚ ਇੱਕ ਜੀਸੀਬੀ ਟਰੈਕਟਰ ਟਰਾਲੀ ਤੇ ਲੇਬਰ ਦਾ ਪ੍ਰਬੰਧ ਸਰਕਾਰ ਵੱਲੋਂ ਕੀਤਾ ਜਾਊਗਾ। ਹਰੇਕ ਪਿੰਡ ਚੋਂ ਮਿੱਟੀ ਮਲਵਾ ਜਾਂ ਜੋ ਵੀ ਹੜਾ ਨਾਲ ਬਹਿ ਕੇ ਆਇਆ ਕੋਈ ਲੱਕੜ ਦੇ ਵੀ ਤਖਤ ਵੀ ਆਏ ਨੇ ਸਭ ਕੁਝ। ਤੋਂ ਉਹਨਾਂ ਨੂੰ ਸਾਫ਼ ਕੀਤਾ ਜਾਊਗਾ। ਬਹੁਤ ਸਾਰੇ ਜਾਨਵਰ ਵੀ ਮਿਲਣਗੇ ਉਹਨੇ ਟੀਮਾਂ ਇਹ ਟੀਮਾਂ ਜਿਹੜੀਆਂ ਨੇ ਸਾਡੀਆਂ ਉਹ ਜਾਨਵਰਾਂ ਨੂੰ ਹਟਾ ਕੇ ਡਿਸਪੋਜ਼ ਕਰਨ ਦੀ ਵਿਵਸਥਾ ਕਰਨਗੀਆਂ ਸਾਫ ਸਪਾਈ ਤੋਂ ਬਾਅਦ ਹਰੇਕ ਪਿੰਡ ਚ ਫੋਗਿੰਗ ਕਰਵਾਈ ਜਾਊਗੀ ਕਈ ਪਿੰਡਾਂ ਸ਼ੁਰੂ ਹੋ ਚੁੱਕੀ ਹੈ ਫੋਗਿੰਗ ਮਸ਼ੀਨਾ ਤੁਸੀਂ ਦੇਖਿਆ ਹੋਣਾ ਕਿਤੇ ਕਿ ਉਹ ਜਿਹੜੀਆਂ ਫੋਗਿੰਗ ਮਸ਼ੀਨਾ ਨੇ ਜਿਹੜੀਆਂ ਉਹ ਕੰਮ ਕਰ ਰਹੀਆਂ ਤਾਂ ਕਿ ਕੋਈ ਬਿਮਾਰੀ ਨਾ ਫੈਲੇ ਇਸ ਮੇਂ ਵਾਸਤੇ ਗਵਰਨਮੈਂਟ ਨੇ 100 ਕਰੋੜ ਰੁਪਏ ਰੱਖੇ ਆ ਜਿਹਦੇ ਚ ਇੱਕ ਇੱਕ ਲੱਖ ਰੁਪਿਆ ਪਿੰਡਾਂ ਨੂੰ ਪਹਿਲਾਂ ਟੋਕਨ ਦੇ ਤੌਰ ਤੇ ਦਿੱਤਾ ਜਾਊਗਾ ਉਸ ਤੋਂ ਬਾਅਦ ਜਿਵੇਂ ਜਿਵੇਂ ਉਸ ਪਿੰਡ ਦੀ ਰਿਕੁਆਇਰ ਰਿਕੁਆਇਰਮੈਂਟ ਰਹੂਗੀ ਲੋੜ ਰਹੂਗੀ ਉਦੋਂ ਉਦੋਂ ਉਹਨਾਂ ਨੂੰ ਪੈਸੇ ਦਿੰਦੇ ਜਾਵਾਂਗੇ ਸਾਰਾ ਖਰਚਾ ਜਿਹੜਾ ਹੈ ਸਾਫ ਸਫਾਈ ਦਾ ਪੰਜਾਬ ਸਰਕਾਰ ਵੱਲੋਂ ਕੀਤਾ ਜਾਊਗਾ 24 ਸਤੰਬਰ ਤੱਕ ਲਾ ਲਓ 25 ਤੱਕ ਲਾ ਲਓ 24 25 ਸਤੰਬਰ ਤੱਕ ਇਹ ਜਿਹੜੀ ਮਿੱਟੀ ਐ ਤੇ ਮਲਵਾ ਸਾਫ਼ ਕਰਨ ਦੀ ਜਿਹੜਾ ਕੰਮ ਐ ਉਹ ਨਵੇਂੜ ਲੈ ਜਾਊਗਾ 10 ਦਿਨ ਲਾ ਲਓ ਇਸ ਬਸ ਅੱਜ ਤੋਂ ਕਿਉਂਕਿ ਸਾਡੇ ਕੋਲ ਜਿਆਦਾ ਟਾਈਮ ਹੈ ਨਹੀਂ ਹੁਣ ਅਗਲੀਆਂ ਫਸਲਾਂ ਬੀਜਣ ਦੀ ਵੀ ਤਿਆਰੀ ਕਰਨੀ ਹੈ 15 ਅਕਤੂਬਰ ਤੱਕ ਪਿੰਡਾਂ ਦੀਆਂ ਸਾਰੀਆਂ ਸਾਂਝੀਆਂ ਥਾਵਾਂ ਜਿੱਥੇ ਕਿਤੇ ਧਰਮਸ਼ਾਲਾ ਨੂੰ ਨੁਕਸਾਨ ਪਹੁੰਚ ਗਿਆ ਕਿਤੇ ਪੰਚਾਇਤ ਘਰਾਂ ਨੂੰ ਨੁਕਸਾਨ ਪਹੁੰਚ ਗਿਆ ਸਕੂਲਾਂ ਨੂੰ ਨੁਕਸਾਨ ਪਹੁੰਚ ਗਿਆ 15 ਅਕਤੂਬਰ ਤੱਕ ਸਾਰੇ ਬੈਕ ਟੂ ਨੋਰਮਲ ਲੈ ਆਵਾਂਗੇ 66 ਦੀ ਸਫਾਈ ਜਿਹੜੀ ਹੈ ਉਹ 22 ਅਕਤੂਬਰ ਤੱਕ ਕੰਮ ਖਤਮ ਕਰ ਲਿਆ ਜਾਊਗਾ ਸਰਕਾਰ ਵੱਲੋਂ ਐਨ ਜੀਓਜ਼ ਜਾਂ ਜਿਹੜੀ ਯੂਥ ਕਲੱਬ ਨੇ ਤੇ ਹੋਰ ਸੰਸਥਾਵਾਂ ਜਿਓ ਹੱਲਪ ਕਰਨਾ ਚਾਹੁੰਦੇ ਨੇ ਸਵਾਗਤ ਕੀਤਾ ਜਾਊਗਾ ਇਕਜੁੱਟ ਹੋ ਕੇ ਅਸੀਂ ਕੁਦਰਤੀ ਆਫਤ ਦੇ ਖਿਲਾਫ ਲੜੇ ਆਂ ਤੇ ਇਕਜੁੱਟ ਹੀ ਰਹਿਣਾ ਤੇ ਮੁੜ ਕੇ ਪੰਜਾਬ ਨੂੰ ਪਹਿਰਾਸਰ ਖੜਾ ਕਰਨਾ ਨਾਲੇ ਵੀ ਇੱਕ ਬਿਮਾਰੀ ਨਾ ਫੈਲੇ ਇਸ ਕੰਮ ਲਈ ਅਸੀਂ ਫਿਰ ਸਿਹਤ ਸੰਬੰਧੀ ਕੋਈ ਸਮੱਸਿਆ ਨਾ ਆਵੇ ਤੁਰੰਤ ਨੂੰ ਉਹਨਾਂ ਨੂੰ ਸਿਹਤ ਸੇਵਾਵਾਂ ਮਿਲ ਸਕਣ ਸਰਕਾਰ ਵੱਲੋਂ ਸਾਰੇ ਪ੍ਰਭਾਵਿਤ 2300 ਪਿੰਡ ਜਿਹੜੇ ਨੇ ਉੱਥੇ ਮੈਡੀਕਲ ਕੈਂਪ ਲਾਏ ਜਾਣਗੇ 596 ਪਿੰਡਾਂ ਚ ਆਮ ਆਦਮੀ ਕਲੀਨਿਕ ਪਹਿਲੇ ਹੀ ਬਣੇ ਹੋਏ ਨੇ ਉਥੇ ਮੈਡੀਕਲ ਕੈਂਪ ਦਵਾਈਆਂ ਤੇ ਹੋਰ ਸਿਹਤ ਸਵਾਮਾ ਮੌਜੂਦ ਰਹਿਣਗੇ ਆ ਬਾਕੀ 1707 ਪਿੰਡਾਂ ਚ ਸਕੂਲ ਧਰਮਸ਼ਾਲਾ ਅੰਗਣਵਾੜੀ ਪੰਚਾਇਤ ਭਵਨਾਂ ਵਰਗੀਆਂ ਸਾਂਝੀਆਂ ਥਾਵਾਂ ਤੇ ਜਿੱਥੇ ਪਿੰਡ ਵਾਲੇ ਕਹਿਣਗੇ ਤੇ ਉਥੇ ਮੈਡੀਕਲ ਸਟਾਫ ਡਾਕਟਰ ਸਿਹਤ ਸੂਤ ਦਾ ਵਾਸਤੇ ਹਰ ਵਕਤ ਹਾਜ਼ਰ ਰਹਿਣਗੇ 550 ਐਂਬੂਲੈਂਸਾਂ ਸਰਕਾਰ ਜਿਹੜੀ ਆ ਉਹ ਪ੍ਰੋਵਾਈਡ ਕਰਵਾਉਗੀ ਤਾਂ ਕਿ ਜੇ ਕੋਈ ਐਮਰਜੈਂਸੀ ਹੈਲਥ ਸੇਵਾ ਦੇਣੀ ਭਵੇ ਤਾਂ ਐਂਬੂਲੈਂਸ ਜਿਹੜੀ ਆ ਉਹ ਇੱਥੇ ਜਾਂ ਨਾਲ ਦੇ ਪਿੰਡ ਚ ਮੌਜੂਦ ਹੋਵੇ ਆਪਸ ਦੇ ਵਿੱਚ ਗਰੁੱਪ ਬਣਾ ਲਏ ਜਾਂ ਤੇ ਜਾਣਗੇ ਤੋਂ ਦੂਸਰੇ ਪਿੰਡੋਂ ਵੀ ਭਾਵੇਂ ਸਾਢੇ 550 ਐਂਬੂਲੈਂਸ ਜਿਹੜੀਆਂ ਨੇ ਉਹ ਖੜੀਆਂ ਰਹਿਣਗੀਆਂ ਹਰ ਵਕਤ ਤਾਂ ਕਿ ਉਹ ਐਮਰਜੈਂਸੀ ਸੇਵਾ ਜੀ ਹਾਂਜੀ 550 ਹੁਣ ਤੱਕ ਪ੍ਰਾਪਤ ਰਿਪੋਰਟਾਂ ਮੁਤਾਬਕ 713 ਪਿੰਡਾਂ 'ਚ ਕਰੀਬ 2.5 ਲੱਖ ਦੇ ਆਸ-ਪਾਸ ਪਸ਼ੂ ਘੜਾਂ ਤੋਂ ਪ੍ਰਭਾਵਿਤ ਨੇ ਉਹਨਾਂ ਨੂੰ ਬਿਮਾਰੀਆਂ ਤੋਂ ਬਚਾਉਣ ਵਾਸਤੇ ਮੁਹਿੰਮ ਸ਼ੁਰੂ ਕੀਤੀ ਜਾ ਰਹੀ ਹੈ ਤਾਂ ਕਿ ਜਿਹੜੇ ਉਹਨਾਂ ਪਸ਼ੂਧਨ ਦੇ ਮਾਲਕ ਨੇ ਉਨ੍ਹਾਂ ਦੀ ਹੈਲਪ ਕੀਤੀ ਜਾ ਸਕੇ ਸਰਕਾਰ ਨੇ ਹਰੇਕ ਪਿੰਡ 'ਚ ਵੈਟਰੀਨਰੀ ਡਾਕਟਰਾਂ ਦੀ ਟੀਮ ਤਾਇਨਾਤ ਕਰਤੀ ਸਾਰੇ ਪਿੰਡਾਂ 'ਚ ਪਸ਼ੂਆਂ ਦੀ ਸਾਫ ਸਫਾਈ ਤੇ ਡਿਸ ਇਨਫੈਕਸ਼ਨ ਲਈ ਮੁਹਿੰਮ ਚ ਚਲਾਈ ਜਾ ਰਹੀ ਹੈ ਪਸ਼ੂਆਂ ਦੀ ਜਗ੍ਹਾ ਤੋਂ ਜਿੱਥੇ ਉਹ ਨੇ ਮਲਬਾ ਖਰਾਬ ਚਾਰੇ ਨੂੰ ਹਟਾ ਦਿਆਂਗੇ ਔਰ ਕਿਸਾਨਾਂ ਨੂੰ ਪੋਟਾਸ਼ੀਅਮ ਪਰਮੈਗਨੇਟ ਦਿੱਤਾ ਜਾਵੇਗਾ ਤਾਂ ਕਿ ਪਸ਼ੂਆਂ ਦੇ ਚਾਰੇ ਤੇ ਪਾਣੀ ਨੂੰ ਸਾਫ਼ ਕੀਤਾ ਜਾ ਸਕੇ 30 ਸਤੰਬਰ ਦੀ ਲਾਸਟ ਡੇਟ ਹੈ ਇਹ ਸਭ ਕੁਝ ਸਫਾਈ ਦੀ ਪਸ਼ੂਆਂ ਨਾਲ ਸੰਬੰਧਿਤ ਇਸ ਮੌਕੇ ਤੇ ਕਿਸਾਨਾਂ ਦੀ ਮਜ਼ਦੂਰਾਂ ਦੀ ਲੋਕਾਂ ਦੀ ਜਿੰਨੀ ਮਦਦ ਕੀਤੀ ਜਾਵੇ ਥੋੜੀ ਹੈ ਕਿਉਂਕਿ ਚੋਣਾ 15 ਦਿਨ ਪਹਿਲਾਂ ਅਲਾਉ ਕਰ ਦਿੱਤਾ ਗਿਆ ਸੀ ਪਰ ਆਮ ਤੌਰ ਤੇ 15-16 ਜੂਨ ਤੋਂ ਬਾਅਦ ਜਿਹੜੀ ਬਜਾਈ ਹੁੰਦੀ ਸੀ ਅਸੀਂ 1 ਸਤੰਬਰ ਕਰਤਾ ਸੀ ਤਾਂ ਫਿਰ 15 ਦਿਨ ਪਹਿਲਾਂ ਇਹੀ ਆਉਣਾ ਸ਼ੁਰੂ ਹੋ ਗਿਆ ਅਮਰਸਰ ਇਲਾਕੇ ਚ ਆਉਣਾ ਸ਼ੁਰੂ ਹੋ ਗਿਆ ਮੈਂ ਜਿਹੜੇ ਜਿਹੜੇ ਇਲਾਕਿਆਂ ਚ ਜਿਹੜੇ ਪਹਿਲੇ ਜ਼ੋਨ ਚ ਜ਼ਿਲ੍ਹੇ ਤਿੰਨ ਜ਼ੋਨਾਂ ਚ ਪੰਜਾਬ ਨੂੰ ਵੰਡਿਆ ਸੀ ਜਿਹੜੇ ਪਹਿਲੇ ਜ਼ੋਨਾਂ ਚ ਜ਼ਿਲ੍ਹੇ ਸੀ ਮੈਂ ਉਹਨਾਂ ਦੇ ਡੀਸੀ ਨਾਲ ਗੱਲ ਕੀਤੀ ਹੈ ਤੇ ਮੰਡੀਆਂ ਬਿਲਕੁਲ ਠੀਕ ਨੇ ਤੇ ਝੋਨਾ ਜਿਹੜਾ ਉਹ ਆਉਣਸਾਰ ਵਿਕ ਜੇ ਖੱਜਲ ਖਵਾਰੀ ਨਾ ਕੋਈ ਹੋਵੇ ਤੇ ਲੇਬਰ ਦਾ ਟਰਾਂਸਪੋਰਟੇਸ਼ਨ ਦਾ ਸਾਰਾ ਪ੍ਰਬੰਧ ਹੋ ਚੁੱਕਿਆ ਹੈ। ਸੋ 16 ਸਤੰਬਰ ਤੋਂ ਸਰਕਾਰੀ ਖਰੀਦ ਸ਼ੁਰੂ ਹੋ ਜੂਗੀ। ਤੇ ਇਸ ਵਕਤ ਹਜੇ ਤੱਕ ਤਾਂ ਪ੍ਰਾਈਵੇਟ ਜਿਹੜੇ ਨੇ ਉਹ 3000 ਤੱਕ 3000 ਰੁਪਏ ਪਰ ਕੁਇੰਟਲ ਤੱਕ ਚੋਨਾ ਖਰੀਦ ਰਹੇ ਨੇ। ਜਿਹੜੇ ਕਿ ਕਿਸਾਨਾਂ ਲਈ ਖਾਸ ਤੌਰ ਤੇ ਗੁੱਡ ਸਾਈਨ ਨੇ। ਤੇ ਜਿਹੜੀਆਂ ਮੰਡੀਆਂ ਕੋਈ ਹਾਰਡ ਦੀ ਮਾਰ ਹੇਠ ਆ ਗਈਆਂ। ਕਾ ਕੋਈ ਪਾਣੀ ਜਾਂ ਕੋਈ ਉਹਨਾਂ ਦੇ ਸ਼ੈੱਡ ਜਿਹੜੇ ਨੇ ਉਹ ਲੀਕ ਹੋ ਗਏ ਜਾਂ ਟੁੱਟ ਗਏ ਉਹ ਵੀ ਅਸੀਂ ਰਿਪੇਅਰ ਕਰਕੇ 19 ਸਤੰਬਰ ਤੱਕ ਅਸੀਂ ਸਾਰੀਆਂ ਮੰਡੀਆਂ ਬਿਲਕੁਲ ਨਾਰਮਲ ਖਰੀਦ ਵਾਂਗੂ ਜਿਹੜੀਆਂ ਹਨ ਉਹ ਤਿਆਰ ਕਰ ਦਿੱਤੀਆਂ ਜਾਣਗੀਆਂ 19 ਸਤੰਬਰ ਮੈਨੂੰ ਯਕੀਨ ਹੈ ਕਿ ਅਸੀਂ ਇਸ ਸੰਕਟ ਚੋਂ ਬੜੀ ਜਲਦੀ ਨਿਕਲ ਕੇ ਬੈਕ ਟੂ ਨਾਰਮਲ ਆਮ ਜਨ ਜੀਵਨ ਜਿਹੜਾ ਉਹ ਵੀ ਲੀਤੇ ਆਊਗਾ ਜਲਦੀ ਆਊਗਾ ਤੇ ਮਜ਼ਬੂਤ ਹੋ ਕੇ ਨਿਕਲਾਂਗੇ ਤੇ ਪੰਜਾਬ ਨੂੰ ਮੁੜ ਕੇ ਫਿਰ ਰੰਗਲਾ ਪੰਜਾਬ ਬਣਾਉਣ ਦੀ ਜਿਹੜੀ ਮਿਹਮਾ ਹੈ ਫਿਰ ਉਹਦੇ ਚ ਲੱਗ ਜਾਗੇ ਸਭ ਤੋਂ ਜਿਹੜੀ ਇਹਦੇ ਵਿੱਚ ਇੰਪੋਰਟੈਂਟ ਗੱਲ ਹੈਗੀ ਹੈ ਜਿਹੜਾ ਝੋਨਾ ਆਉਣ ਲੱਗ ਗਿਆ ਅਸ 16 ਤਰੀਕ ਤੋਂ ਸਰਕਾਰੀ ਖਰੀਦ ਸ਼ੁਰੂ ਹੋਏ ਐਫਸੀ ਵੀ ਅਸੀਂ ਪਹਿਲੇ ਹੀ ਗੱਲ ਕਰਿਆ ਸੀਗੇ ਸੈਂਟਰ ਨਾਲ ਕਿ ਅਸੀਂ 15 ਦਿਨ ਪਹਿਲਾਂ ਕਰਤਾ ਹਮ ਤੁਰ ਤੇ 1 ਅਕਤੂਬਰ ਤੋਂ ਸ਼ੁਰੂ ਹੁੰਦਾ ਸੀਗਾ 16 ਸਤੰਬਰ ਕਰਾ ਲਿਆ ਅਸੀਂ 15 ਦਿਨ ਕਢਾ ਲਏ ਸੀ ਤੇ ਸਰਕਾਰੀ ਖਰੀਦ ਜਿਹੜੀ ਆ ਉਹ ਸ਼ੁਰੂ ਹੋ ਜੇ ਹਜੇ ਪ੍ਰਾਈਵੇਟ ਚੱਲ ਰਹੀ ਹੈ ਉਦੋਂ ਉਸ ਵੇਲੇ ਵੀ ਪ੍ਰਾਈਵੇਟ ਨਾਲ ਨਾਲ ਹੀ ਚੱਲੂਗੀ ਤੇ ਨਾ ਦੀ ਨਾਲ ਝੋਨਾ ਜਿਹੜਾ ਆਵੇ ਤੇ ਆ ਅਨਸਾਰ ਤੁਲਜੇ ਕੋਈ ਮੋਇਸਚਰ ਦੀ ਪ੍ਰੋਬਲਮ ਨਾ ਆਵੇ ਚੰਗੇ ਦਿਨ ਨੇ ਹੁਣ ਤਾਂ ਧੁੱਪਾਂ ਲੱਗ ਰਹੀਆਂ ਨੇ ਪਰ ਮਾਤਮਾ ਐਸੀ ਤਰ੍ਹਾਂ ਰੱਖੇ ਤੇ ਤਾਂ ਕਿ 2300 ਪਿੰਡਾਂ ਦਾ ਨੁਕਸਾਨ ਤਾਂ ਹੋ ਗਿਆ ਬਾਕੀ ਜਿਹੜੇ 11000 ਪਿੰਡ ਨੇ ਉਹਨਾਂ ਦੇ ਵਿੱਚ ਜੋ ਝੋਨਾ ਬੜਾ ਇਸ ਵਾਰ ਝਾੜ ਵੀ ਅੱਛਾ ਆ ਰਿਹਾ ਹੈ ਉਹ ਵੇਚਣ ਦੇ ਵਿੱਚ ਉਹਨਾਂ ਨੂੰ ਕੋਈ ਪ੍ਰੋਬਲਮ ਨਾ ਆਵੇ ਦਿੱਕਤ ਨਾ ਆਵੇ ਬਾਕੀ ਜਿਹੜਾ ਸਰਕਾਰੀ ਤੰਤਰ ਦਾ ਨੁਕਸਾਨ ਹੋਇਆ ਜਿਵੇਂ ਬਿਜਲੀ ਬੋਰਡ ਦੇ ਖੰਭੇ ਨੇ ਤਾਰਾਂ ਨੇ ਗ੍ਰਿਡ ਨੇ ਟਰਾਂਸਫਾਰਮਰ ਨੇ ਕਾਲਜਾਂ ਦੀਆਂ ਬਿਲਡਿੰਗਾਂ ਨੇ ਸਕੂਲਾਂ ਦੀਆਂ ਬਿਲਡਿੰਗਾਂ ਨੇ ਉਹਨਾਂ ਦਾ ਆਲਰੇਡੀ ਕੰਮ ਉਹਨਾਂ ਦਾ ਜਿਹੜਾ ਚੱਲ ਰਹੇ ਹੈ ਤੇ ਪਸ਼ੂਆਂ 'ਚ ਜਾਂ ਇਨਸਾਨਾਂ 'ਚ ਬਾਅਦ ਵਿੱਚ ਕੋਈ ਬਿਮਾਰੀ ਨਾ ਫੈਲੇ ਉਹਦੇ ਵਾਸਤੇ ਵੈਕਸੀਨੇਸ਼ਨ ਪ੍ਰੋਗਰਾਮ ਜਿਹੜਾ ਟੀਕਾਕਰਨ ਕਹਿੰਦੇ ਆ ਜਿਹਨੂੰ ਪਸ਼ੂਆਂ ਦਾ ਸ਼ੁਰੂ ਹੋ ਚੁੱਕਿਆ ਹੈ ਮੈਡੀਕਲ ਕੈਂਪ ਜਿਹੜੇ ਨੇ ਉਹ ਸ਼ੁਰੂ ਹੋ ਚੁੱਕੇ ਨੇ ਡਾਕਟਰਾਂ ਦੀਆਂ ਟੀਮਾਂ ਜਿਹੜੀਆਂ ਨੇ ਹਸਪਤਾਲਾਂ ਜਾ ਚੁੱਕੇ ਨੇ ਉਹ ਬੜੇ ਬੜੇ ਹਸਪਤਾਲਾਂ ਦਾ ਡਾਕਟਰ ਨੂੰ ਅਸੀਂ ਲੈ ਕੇ ਜਾ ਰਹੇ ਆ ਪੀਜੀਆਈ ਚੋਂ ਵੀ ਫੋਰਟਿਸ ਚੋਂ ਵੀ ਡੀਐਮਸੀ ਚੋਂ ਵੀ ਵੱਡੇ ਵੱਡੇ ਜਿਹੜੇ ਮੈਕਸ ਚੋਂ ਵੀ ਵੱਡੇ ਵੱਡੇ ਜਿਹੜੇ ਹਸਪੀਟਲ ਨੇ ਜਲੰਧਰ ਚ ਕਾਫੀ ਬਹੁਤ ਵੱਡੇ ਵੱਡੇ ਹਸਪੀਟਲ ਨੇ ਉਹਨਾਂ ਨੂੰ ਉੱਥੇ ਕੈਂਪ ਕਰਵਾ ਰਹੇ ਆ ਕਿ ਉਹ ਪਿੰਡਾਂ ਜਾ ਕੇ ਦਵਾਈਆਂ ਦੀ ਕੋਈ ਕਮੀ ਨਾ ਹੋਣ ਦਵਾਈਆਂ ਪੰਜਾਬ ਸਰਕਾਰ ਖਰੀਦ ਕੇ ਦੇਊਗੀ ਜਿਹੜੀਆਂ ਦਵਾਈਆਂ ਡਾਕਟਰ ਰਕਮੈਂਡ ਕਰਨਗੇ ਉਹ ਸਾਰੀਆਂ ਦਵਾਈਆਂ ਜਿਹੜੀਆਂ ਨੇ ਟਾਈਮ ਤੇ ਮਿਲਣਗੀਆਂ ਜੇ ਕਿਸੇ ਨੂੰ ਕੋਈ ਸਿਹਤ ਸੰਬੰਧੀ ਕੋਈ ਸਮੱਸਿਆ ਆ ਰਹੀ ਹੈ ਤਾਂ ਉਹ ਕਿਰਪਾ ਕਰਕੇ ਸੰਪਰਕ ਕਰੇ ਲੋਕਲ ਅਧਿਕਾਰੀਆਂ ਨਾਲ ਜਾਂ ਕਿਸੇ ਹੋ ਸਕਦਾ ਕੋਈ ਐਸੀ ਖੰਗ ਹੋਵੇ ਜਿਹੜੀ ਸਾਰੇ ਪਿੰਡ ਨੂੰ ਜਾਂ ਅੱਧੇ ਪਿੰਡ ਨੂੰ ਹੋਗੀ ਇਹ ਸਾਈਨ ਹੁੰਦੇ ਨੇ ਡਿਜ਼ੀਜ਼ ਦੇ ਤਾਂ ਤਾਂਕਿ ਉਹਨੂੰ ਉੱਥੇ ਕਾਬੂ ਕਰ ਲਿਆ ਜਾਵੇ ਇਹ ਅੱਜ ਦੇ ਪ੍ਰੈਸ ਕਾਨਫਰੰਸ ਦੇ ਮੁਢਲੇ ਮੁੱਖ ਮੁੱਦੇ ਸੀ ਤੁਹਾਡਾ ਕੋਈ ਸਵਾਲ ਹੋਵੇਗਾ